ਦੇਖੋ ਜੀ ਬੜਾ ਮਨ ਪ੍ਰਸੰਨ ਹੋਇਆ ਕਰੀਬ 5 ਸਾਲ ਬਾਅਦ ਮੈਂ ਆਇਆ ਕਰੋਨਾ ਤੋਂ ਬਾਅਦ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਦਰਸ਼ਨ ਕਰਨ ਦਾ ਸੁਭਾਗ ਜਿਹੜਾ ਪ੍ਰਾਪਤ ਹੋਇਆ ਬਹੁਤ ਵਧੀਆ ਹੋਇਆ ਤੁਹਾਡਾ ਸਾਰੇ মিডিਆ ਦਾ ਦਾ ਧੰਨਵਾਦ ਆ ਤੇ ਅਸੀਂ ਤੇਰੇ ਪਾਣੇ ਸਰਬੱਤ ਦਾ ਪਲੇ ਦੇ ਅਰਦਾਸ ਕੀਤੇ ਆ ਵੀ ਹੇ ਵਾਹਿਗੁਰੂ ਹੇ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸਾਡੀ ਪੰਜਾਬ ਜਿਹੜਾ ਸੋਨੇ ਚਿੜੀਆ ਸੀ ਪਹਿਲਾਂ ਉਹ ਦੁਬਾਰਾ ਤੋਂ ਸੋਨੇ ਚਿੜੀਆ ਬਣ ਜਵੇ ਵੇ ਸੁਖ ਸ਼ਾਂਤੀ ਬਣੀ ਰਹੇ ਜਿਹੜੀ ਪੰਜਾਬ ਨજર ਲੱਗੀ ਹੋਈ ਆ ਉਹ ਦੂਰ ਹੋਵੇ ਪੰਜਾਬ ਬਹੁਤ ਬੜਾ ਸ਼ਕਤੀਸ਼ਾਲੀ ਹੈ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਪੰਜਾਬ ਨੂੰ ਕੋਈ ਹਰਾ ਨਹੀਂ ਸਕਦਾ ਪੰਜਾਬ ਨੂੰ ਜਿਹੜੀ ਵਿਦੇਸ਼ੀ ਤਾਕਤਾਂ ਨੇ ਉਹ ਹਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਧੰਗੁਰ ਰਾਮਦਾਸ ਜੀ ਨਗਰੀ ਆਪਾਂ ਖੜੇ ਆ ਜੋ ਗੱਲ ਕਰਾਂਗੇ ਸੱਚ ਕਰਾਂਗੇ ਆ ਹੁਣ ਜਿਹੜਾ ਪਾਕਿਸਤਾਨ ਅਟੈਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਧੰਗੁਰ ਰਾਮਦਾਸ ਜੀ ਨੇ ਜਿੱਤ ਪ੍ਰਾਪਤ ਕੀਤੀ ਨਾ ਇਸੇ ਤਰ੍ਹਾਂ ਆਪਣੇ ਪੰਜਾਬ ਪੰਜਾਬੀ ਇਧਰ ਨੂੰ ਜਿੱਤ ਪ੍ਰਾਪਤ ਕਰਨੇ ਆ ਆਪਾਂ ਬੇਕਮਲ ਕੌਰ ਦਾ ਕਤਲ ਹੋਇਆ ਜਿਹੜਾ ਉਹ ਲੈਕਚਰਾਂ ਜਿਹੜਾ ਫਲਾ ਰਹੇ ਸੀ ਤਾਂ ਉਸ ਨੂੰ ਲੈ ਕੇ ਵੱਡਾ ਨਹੀਂ ਆਪਾਂ ਦੇਖੋ ਜੀ ਆਪਾਂ ਕੀ ਕਹਿਣਾ ਚਾਹੋਗੇ ਕਿ ਜਿਹੜਾ ਹੋਇਆ ਉਹ ਸਹੀ ਹੋਇਆ ਜਿਹੜਾ ਅਮਰਤਵਾਲ ਮੇਰੋਂ ਆ ਉਹ ਗਲਤ ਆ ਉਹਨੇ ਕਤਲ ਕੀਤਾ ਸਾਹਮਣੇ ਸਰ ਸਾਹਮਣੇ ਉਹਨੇ ਕਤਲ ਕੀਤਾ ਪ੍ਰਸ਼ਾਸਨ ਆਪਣਾ ਉਹਨੇ ਪਰਚਾ ਵੀ ਕੀਤਾ ਹੁਣ ਉਹ ਬਾਹਰ ਭੱਜ ਗਿਆ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਮੈਂ ਕਹਿਣਾ ਵੀ ਜਿੰਨੇ ਵੀ ਬੰਦੇ ਆ ਜਿਹੜੇ ਕਤਲ ਕਰਦੇ ਆ ਪਿਆਰ ਨਾਲ ਸਮਝਾਇਆ ਜਾ ਸਮਝਾਇਆ ਜਾ ਸਕਦਾ ਬੱਚਾ ਜਿਹੜਾ ਆਪਣਾ ਗਲਤੀ ਕਰਦਾ ਨਾ ਆਪਾਂ ਨੂੰ ਪਿਆਰ ਨਾਲ ਸਮਝਾ ਦੇ ਬੇਟਾ ਨਹੀਂ ਜਾ ਉਹਨੂੰ ਮਾਲੀ ਮਾਲ ਤੋਂ ਹਾਲਤ ਦਿੰਦੇ ਹੋਰੀ 50000 ਮਹੀਨਾ ਦਿੰਦੇ ਉਹਨੂੰ ਬਈ ਭਾਈ ਤੂੰ ਗਰੀਬ ਨਹੀਂ ਆ ਜਾਂ ਜੇ ਆ ਬੋਹ ਆ ਕਿਸੇ ਕਰਕੇ ਅਮਰਪਾਲ ਮੈਰੂ ਨੂੰ ਪੇਸ਼ ਹੋਣਾ ਚਾਹੀਦਾ ਪਰ ਅਮਰਪਾਲ ਮੈਰੂ ਦਾ ਕਹਿਣਾ ਵੰ ਕਿ ਮੈਂ ਅਹੀਂ ਪਹਿਲਾਂ ਗੱਲ ਕੀਤੀ ਸੀ ਪਹਿਲਾਂ ਸਮਝਾਇਆ ਸੀ ਪਰ ਨਹੀਂ ਨਹੀਂ ਸਾਡਾ ਜਿਹੜਾ ਪ੍ਰਸ਼ਾਸਨ ਆ ਜਿਹੜਾ ਸਾਡਾ ਪ੍ਰਸ਼ਾਸਨ ਆ ਸ਼ਾਸਨ ਆ ਬਹੁਤ ਵਧੀਆ ਕਾਨੂੰਨ ਆ ਅਸੀਂ ਕਾਨੂੰਨ ਦੇ ਦਾਰੇ ਰੇ ਕੰਮ ਕਰਨੀ ਆ ਅੱਜ ਤੁਹਾਨੂੰ ਗੁਰ ਰਾਮ ਦਾ ਜੀ ਨਹੀਂ ਅਮਰ ਨਾ ਧਰਮੂ ਧਰਮ ਦਾ ਨਿਯਮ ਆ ਉੱਥੇ ਅਸੀਂ ਆਏ ਆਏ ਆ ਤੇਰੇ ਭਣੇ ਸਰਵਾਜਾ ਭਲਾ ਕਰਨਾ ਆ ਇਸੇ ਤਰ੍ਹਾਂ ਜਿਹੜਾ ਬਾਣਾ ਬਦਨਾਮ ਕੀਤਾ ਉਹਨੇ ਨੀਲਾ ਬਾਣਾ ਪਾ ਕੇ ਬਦਨਾਮ ਕੀਤਾ ਅਮਰਪਾਲ ਮੇਰੋ ਨੇ ਜਿਹੜੇ ਦੋ ਨਾਲ ਫੜੇ ਗਏ ਆ ਉਹ ਗळा ਸਾਡੇ ਸਿੱਖੀ ਦਾ ਹੈ ਹੀ ਨਹੀਂ ਅਸੀਂ ਕਿਸੇ ਨੂੰ ਮਾਰਨਾ ਇਹ ਬਹੁਤ ਘਰਤਕਣ ਕੀਤਾ ਉਹਨੇ ਮੈਂ ਤਾਂ ਕਹੂੰਗਾ ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ ਜਿਹੜੇ ਪੰਜਾਂ ਨੇ ਪਰਚਾ ਦਾਜ ਕੀਤਾ ਹੋਣਾ ਨੂੰ ਮਰਦਾਨੀ ਦੀ ਦਿਖਾ ਕੇ ਆਉਣਾ ਚਾਹੀਦਾ ਮਾਡਮ ਅੱਜ ਸਿੰਘ ਸਾਹਿਬ ਦਾ ਬਿਆਨ ਵੀ ਆਇਆ ਕਿ ਜਿਹੜੇ ਬਾਹਰੋਂ ਆਏ ਹੋਏ ਨੇ ਪੰਜਾਬੀ ਨਾਮ ਰਾ ਕੇ ਪੰਜਾਬ ਦਾ ਮਾਣ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਹੜੇ ਬੰਦੇ ਬਾਹਰੋਂ ਆਏ ਜੀ ਜਿਹੜੇ ਵੀ ਕੋਈ ਬਾਹਰੋਂ ਆ ਕੇ ਪੰਜਾਬ ਦਾ ਨਾਮ ਨਹੀਂ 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 ਅਸੀਂ ਕੈਨੇਡਾ ਅਮਰੀਕਾ ਜਾਣੇ ਹੀ ਆ ਅਸੀਂ ਯੂਪੀ ਵੀਰ ਜਾ ਰਹੇ ਆ ਸਾਰੇ ਲੋਕ ਸਾਡੇ ਬਸੇ ਹੋਏ ਆ ਸਾਰੇ ਸੁਖ ਸ਼ਾਂਤੀ ਆ ਜਿਹੜੇ ਪੰਜਾਬ ਨੂੰ ਦੇਸ਼ ਨੂੰ ਪਿਆਰ ਕਰਦੇ ਆ ਉਹ ਸਾਡੇ ਭਰਾ ਵੇ ਜਿਹੜੇ ਵਿਚਗਦਾਰ ਨੇ ਜਿਹੜੇ ਪਾਕਿਸਤਾਨ ਦੀ ਬੋਲੀ ਬੋਲਦੇ ਆ ਉਹ ਸਾਡੇ ਦੋਸ਼ ਮੜਨੇ ਜਥੇਦਾਰ ਜੀ ਕਮਲਪੁਰ ਤੋਂ ਬਾਅਦ ਤੇੜਾ ਵਾ ਹੋਰ ਵੀ ਮੈਂ ਜਥੇਦਾਰ ਜੀ ਨੂੰ ਕਹਿਣਾ ਵਾ ਜਥੇਦਾਰ ਜੀ ਉਹਨਾਂ ਦੀ ਮਾਲੀ ਮਦਦ ਹੀ ਕਰੋ ਇਕੱਲੇ ਬਿਆਨ ਨਾ ਦਿਓ ਉਹਨਾਂ ਦੀ ਮਾਲੀ ਮਦਦ ਕਰੋ 20000 ਜੇ ਤੁਸੀਂ ਬਲੌਂਸ ਰਾਜ ਬਣਾ ਇਹਨੂੰ ਅੱਤਵਾਦੀ ਨੂੰ ਦੇ ਸਕਦੇ ਹੋ ਤਾਂ ਉਹਨਾਂ ਨੇ ਕਿਉਂ ਦੇ ਸਕਦੇ ਬਈ ਉਹ ਲੱਚਰਾਂ ਬੰਦ ਹੋ ਜੂਗੀ ਕਮਲਪੁਰ ਤੋਂ ਬਾਅਦ ਹੋਰ ਵੀ ਕਈਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਨਹੀਂ ਨਹੀਂ ਮੈਂ ਜਿੰਨੇ ਕੱਲ ਮੈਂ ਸਾਰਿਆਂ ਨਾਲ ਜਿਹੜੇ ਵੀ ਧਮਕੀ ਦਿੰਦੇ ਆ ਪਹਿਲਾਂ ਮੈਨੂੰ ਦੇਖ ਲੈਣ ਉਹ ਇਹ ਤਾਂ ਕਿਧੋਂ ਵੀ ਚੱਲ ਨਹੀਂਦਾ ਜਾਂ ਬੱਬਰਖਾਲਸਾ ਵੇ ਕੋਈ ਹੋਵੇ ਮਿੰਦ ਤੇ ਮਿੰਦ ਕੇ ਰੱਖ ਦਿਆ ਬੱਬਰਖਾਲਸਾ ਵਾਲੇ ਨੂੰ ਅਤਵਾਦੀਆਂ ਨੂੰ